ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਇਸ ਕਰਕੇ ਪਾਉਣਾ ਹੁੰਦਾ ਕਿ ਸਾਡੀ ਪੰਜਾਬ ਦੀ ਨੌਜਵਾਨੀ ਕਿਸੇ ਦੇ ਗਲਤ ਹੱਥਾਂ 'ਚ ਜਾ ਕੇ ਕਿਸੇ ਗਲਤ ਨਤੀਜੇ ਦਾ ਸ਼ਿਕਾਰ ਨਾ ਹੋਵੇ, ਕਿਉਂਕਿ ਮੈਂ ਪੰਜਾਬ ਦੇ ਇਤਿਹਾਸ ਨੂੰ ਕਾਫੀ ਪੜ੍ਹਿਆ, ਜਿੰਨੀਆਂ ਵੀ ਮੂਵਮੈਂਟਸ ਪੰਜਾਬ ਦੇ ਵਿੱਚ ਚੱਲੀਆਂ, ਹਿੰਦੁਸਤਾਨ 'ਚ ਚੱਲੀਆਂ, ਕਾਫੀ ਕਿਤਾਬਾਂ ਪੜ੍ਹੀਆਂ ਚੰਗੇ ਲੇਖਕਾਂ ਦੀਆਂ, ਚੰਗੇ ਆਪਣੇ ਪੁਲਿਸ ਅਫਸਰਾਂ ਦੀਆਂ, ਜਿਨ੍ਹਾਂ ਦੀਆਂ ਲਿਖੀਆਂ ਹੋਈਆਂ ਕ੍ਰਾਈਮ ਦੇ ਉੱਤੇ। ਇਸੇ ਤਰ੍ਹਾਂ ਹੀ ਦੋਸਤੋ, ਆਪਣਾ ਪੁਲਿਸ ਦੀ ਨੌਕਰੀ ਦਾ ਤਜਰਬਾ ਉਹ ਤੁਹਾਡੇ ਨਾਲ ਸਾਂਝੇ ਕਰਦਾ ਰਹਿੰਦਾ ਮੈਂ ਤੇ ਤੁਹਾਨੂੰ ਆਉਣ ਵਾਲੇ ਸਮੇਂ ਤੋਂ ਵੀ ਅਗਾਹ ਕਰਦਾ ਰਹਿੰਦਾ ਵੀ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ, ਪੰਜਾਬੀਅਤ ਲਈ ਤੇ ਸਾਡੇ ਲਈ ਕਿਸ ਤਰ੍ਹਾਂ ਦਾ ਹੋਊਗਾ। ਕਿਉਂਕਿ 2020 ਦੇ ਕਿਸਾਨੀ ਧਰਨੇ ਤੋਂ ਬਾਅਦ ਤੁਹਾਡੇ ਏਕੇ ਦਾ ਜਿਹੜਾ ਉੱਥੇ ਸਬੂਤ ਤੁਸੀਂ ਦਿੱਤਾ, ਉਹਨਾਂ ਨੂੰ ਫੇਲ ਕਰਨ ਵਾਸਤੇ ਪੰਜਾਬ ਦੇ ਵਿੱਚ ਕਿਸਾਨ ਭਾਈਚਾਰਾ, ਜ਼ਿਮੀਂਦਾਰ ਭਾਈਚਾਰਾ, ਖਾਸ ਕਰਕੇ ਜੱਟ ਭਾਈਚਾਰਾ, ਇਹਨਾਂ ਦੀ ਤਾਕਤ ਨੂੰ ਤੋੜਨ ਦੇ ਵਾਸਤੇ, ਇਹਨਾਂ ਦੇ ਏਕੇ ਨੂੰ ਤੋੜਨ ਦੇ ਵਾਸਤੇ ਹੋਇਆ ਕੀ ਵੀ ਕਿਸਾਨ ਅਤੇ ਮਜ਼ਦੂਰ ਦਾ ਆਪਸ ਵਿੱਚ ਹੀ ਟਕਰਾਅ ਕਰਾਉਣ ਦੀਆਂ ਸਾਜ਼ਿਸ਼ਾਂ ਜਿਹੜੀਆਂ ਚੱਲ ਰਹੀਆਂ, ਉਹਨਾਂ ਦੇ ਹਿੱਸੇ ਦੇ ਵਿੱਚੋਂ ਹੀ ਪਿਛਲੇ ਸਮੇਂ ਤੋਂ ਕੁਝ ਚਾਲਾਂ ਜਿਹੜੀਆਂ ਚੱਲੀਆਂ ਗਈਆਂ, ਚਾਹੇ ਉਹ ਲੁਧਿਆਣੇ ਵਾਲਾ ਮਸਲਾ ਸੀ, ਚਾਹੇ ਉਹ ਸੰਵਿਧਾਨ ਦਾ ਮਸਲਾ ਸੀ ਬਾਬਾ ਸਾਹਿਬ ਦੇ ਬੁੱਤ ਵਾਲਾ, ਚਾਹੇ ਹੁਣ ਉਹ ਚੰਦਭਾਨ ਵਾਲਾ ਮਸਲਾ ਆ ਗਿਆ। ਕੁਝ ਲੋਕ ਨੇ ਜਿਹੜੇ ਦੋ ਫਿਰਕਿਆਂ ਦੇ ਵਿੱਚ ਇਹ ਜਿਹੀ ਖਾਨਾ ਜੰਗੀ ਕਰਾਉਣੀ ਚਾਹੁੰਦੇ ਹੁੰਦੇ ਆ। ਸਾਰੇ ਲੋਕ ਨਹੀਂ ਇਹੋ ਜਿਹੇ ਹੁੰਦੇ। ਅਸੀਂ ਆਪਦੇ ਪਿੰਡਾਂ 'ਚ ਬੈਠੇ ਹਾਂ, ਆਪਦੇ ਬੜਾ ਉਹਨਾਂ ਨੂੰ ਪਿਆਰ ਸਤਿਕਾਰ ਕਰਦੇ ਹਾਂ, ਹਰ ਵੇਲੇ ਮਦਦ ਵੀ ਕਰਦੇ ਹਾਂ। ਜੇ ਸਾਡੇ ਮਨਾਂ 'ਚ ਕੋਈ ਇਹੋ ਜਿਹੀ ਗੱਲ ਹੋਵੇ ਤੇ ਫਿਰ ਤਾਂ, ਪਰ ਕੁਝ ਲੋਕ ਜਿਹੜੇ, ਕਿਉਂਕਿ ਇਹਨਾਂ ਦੇ ਪਿੱਛੇ ਕੁਝ ਹੋਰ ਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ। ਪਿਛਲੇ ਦਿਨੀਂ ਪਿੰਡ ਦਾਨ ਸਿੰਘ ਵਾਲੇ 8 ਘਰ ਸਾੜੇ ਗਏ ਗਰੀਬਾਂ ਦੇ, ਦਲਿਤ ਭਾਈਚਾਰੇ ਨਾਲ ਸੰਬੰਧ ਸਨ ਉਹ, ਤੇ ਸਾੜਨ ਵਾਲੇ ਵੀ ਦਲਿਤ ਭਾਈਚਾਰੇ ਦੇ ਲੋਕ ਸਨ। ਉੱਥੇ ਕੋਈ ਇਹਨਾਂ ਦੀ ਜਥੇਬੰਦੀ ਦਾ ਬੰਦਾ ਨਹੀਂ ਪਹੁੰਚਿਆ, ਕੋਈ ਲੀਡਰ ਨਹੀਂ ਪਹੁੰਚਿਆ। ਹਾਲਾਂਕਿ ਲੋਕਾਂ ਨੇ ਮਦਦ ਵੀ ਕੀਤੀ, ਸਾਰਿਆਂ ਨੇ ਰਲ ਮਿਲ ਕੇ ਉੱਥੇ ਹਾਅ ਦਾ ਨਾਅਰਾ ਵੀ ਮਾਰਿਆ, ਪਰ ਚੰਦਭਾਨ ਦੇ ਵਿੱਚ ਇਹਦੂੰ ਉਲਟਾ ਹੋਇਆ ਤੇ ਬੀਜੇਪੀ ਦੇ ਵੱਡੇ ਲੀਡਰ ਵੀ ਪਹੁੰਚ ਗਏ। ਵਿਜੇ ਸਾਂਪਲਾ ਇੱਥੇ ਵੀ ਆਇਆ, ਕਿਉਂਕਿ ਜਿੱਦੇ ਅੰਮ੍ਰਿਤਸਰ ਬੁੱਤ ਤੋੜਿਆ ਗਿਆ, ਬੇਅਦਬੀ ਕੀਤੀ ਗਈ ਆ, ਉਹਨੇ ਸਿੱਧਾ ਟਾਰਗੇਟ ਸਾਡੀਆਂ ਸਿੱਖ ਸੰਸਥਾਵਾਂ ਨੂੰ ਕੀਤਾ ਔਰ ਕਿਸੇ ਨੇ ਉੱਤੇ ਸਵਾਲ ਨਹੀਂ ਕੀਤਾ। ਇੱਥੇ ਵੀ ਆਉਂਦਾ ਉਹ, ਕਿਉਂਕਿ ਫਿਰਕਾ ਅੱਗੇ ਕਿਹੜਾ ਖੜਾ ਹੈ, ਨਫ਼ਰਤ ਉਹ ਆ। ਬੀਜੇਪੀ ਦੇ ਆਗੂ ਹੀ ਕਿਉਂ ਇੱਥੇ ਤਰਲੋ ਮੱਛੀ ਹੁੰਦੇ ਨੇ, ਇਹ ਸੋਚਣ ਦਾ ਵਿਸ਼ਾ।
ਹੁਣ ਵੀਰੋ, ਜ਼ਹਿਰ ਕੀ ਉਗਲਿਆ ਜਾ ਰਿਹਾ? ਪਹਿਲੀ ਤਾਂ ਗੱਲ ਇਹ ਹੈ, ਜਿਹੜਾ ਪਿੰਡ ਦਾ ਸਰਪੰਚ ਚੁਣਿਆ ਜਾਣਾ, ਉਹ ਬੜਾ ਸੁਲਝਿਆ ਹੋਇਆ ਸਿਆਣਾ ਬੰਦਾ ਹੋਣਾ ਚਾਹੀਦਾ। ਇਹ ਨਹੀਂ ਹੁੰਦਾ ਕਿਉਂਕਿ ਰਿਜ਼ਰਵ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਹੈਗੀ ਆ। ਹੁਣ ਉਹਦੇ ਚੋਂ ਕਿਸੇ ਨੇ ਸਰਪੰਚੀ ਕਿਸੇ ਦੀ ਕੀ ਖੋਹਣੀ, ਜਿਹੜੀ ਹੈ ਹੀ ਰਿਜ਼ਰਵ ਉੱਥੇ ਉਹਨਾਂ ਨੂੰ ਹੀ ਮਿਲਣੀ ਹੈ। ਤੇ ਉਹਦੇ ਵਿੱਚ ਜੱਟਾਂ ਨੇ ਵੀ ਵੋਟਾਂ ਤਾਂ ਪਾਈਆਂ ਉਹਨੂੰ, ਮੰਨ ਵੀ ਰਹੇ ਨੇ ਆਪ ਉਹ। ਹੁਣ ਦੋ ਬੰਦਿਆਂ ਦੀ ਪਤਾ ਨਹੀਂ ਨਿੱਜੀ ਲੜਾਈ ਹੈ, ਚਾਹੇ ਉਹ ਪਿੰਡ ਦੀ ਲੜਾਈ ਸੀ, ਕੀ ਸੀ, ਨਾਲੀ ਦਾ ਮਸਲਾ ਸੀ, ਪਰ ਉਹਦੇ ਵਿੱਚੋਂ ਨਿਕਲ ਕੀ ਕੁਛ ਗਿਆ, ਗੱਲ ਆਪਾਂ ਇਹਦੇ ਤੇ ਕਰਨੀ ਹੈ। ਹੁਣ ਕਿਸੇ ਦੇ ਬਾਰ ਦੇ ਵਿੱਚ ਤੁਸੀਂ 100 ਬੰਦਾ ਇਕੱਠਾ ਕਰਕੇ, ਯੂਟਿਊਬਰ ਇੱਕ ਤਾਂ ਜਿਹੜੇ ਆ ਪੱਤਰਕਾਰੀ ਦੀ ਆੜ ਦੇ ਵਿੱਚ ਆ ਯੂਟਿਊਬਰ ਚੱਕੀ ਫਿਰਦੇ ਆ, ਹਰੇਕ ਹੀ ਮੋਬਾਈਲ ਦੇ ਉੱਤੇ ਆ ਮਾਈਕ ਚੱਕੀ ਫਿਰਦਾ। ਕਿਸੇ ਦੀਆਂ ਔਰਤਾਂ ਦੀਆਂ ਤੁਸੀਂ ਵੀਡੀਓ ਬਣਾਓਗੇ, ਕਿਸੇ ਦੇ ਘਰ ਦੀ ਵੀਡੀਓ ਬਣਾਓਗੇ ਤੇ ਅਗਲਾ ਬਰਦਾਸ਼ਤ ਕਰੂਗਾ? ਕੁਝ ਸਬੂਤ ਮੈਂ ਤੁਹਾਨੂੰ ਦਿਖਾਉਣਾ, ਫਿਰ ਆਪਾਂ ਅੱਗੇ ਚੱਲਦੇ ਹਾਂ। ਹੁਣ ਜਿੱਥੋਂ ਇਹ ਸ਼ੁਰੂਆਤ ਹੁੰਦੀ ਹੈ ਵੀਰੋ, ਇਹ ਮੈਂ ਆਪਣੇ ਕੋਲੋਂ ਨਹੀਂ ਗੱਲ ਕਹਿ ਰਿਹਾ, ਕਿਸੇ ਨੇ ਵੀਡੀਓ ਨਹੀਂ ਮੈਨੂੰ ਭੇਜੀ। ਇਹ ਇੱਕ ਲੜਕੀ ਪੱਤਰਕਾਰ ਹੈ, ਕੁੜੀ ਗਗਨ, ਮੈਂ ਦਾਦ ਦਿੰਦਾ ਉਸ ਲੜਕੀ ਨੂੰ। ਸਵਾਲਾਂ ਤੋਂ ਸਰਪੰਚ ਵੀ ਭੱਜਿਆ ਔਰ ਪਿੰਡ ਵਾਲੇ ਵੀ ਭੱਜੇ। ਆ ਉਹਦੀ ਵੀਡੀਓ ਦੇਖਿਓ ਜਿੱਥੋਂ ਜਿੱਥੋਂ ਇਹ ਲੜਾਈ ਸ਼ੁਰੂ ਹੁੰਦੀ ਹੈ। ਵੇਖੋ, ਜਿਹੜਾ ਉਹ ਬੰਦੇ ਦਾ ਨਾਂ ਲੈ ਰਹੇ ਆ ਗਮਦੂਰ ਸਿੰਘ ਦਾ, ਉਹਦੀ ਕੀ ਲੜਾਈ ਆ ਸਰਪੰਚ ਨਾਲ ਸਾਨੂੰ ਨਹੀਂ ਪਤਾ, ਪਰ ਆਹ ਜਿਹੜਾ ਜਾਇਜ਼ ਆ ਜਿਹਨੂੰ ਇਹ ਧੱਕਾ ਕਹਿ ਰਹੇ ਆ ਬਾਅਦ ਚ, ਆ ਸੁਣਿਓ ਤੇ ਨਾਲੇ ਵੀਡੀਓ ਦੇਖੋ।
ਮੈਂ ਤੁਹਾਨੂੰ ਵੀ ਦੱਸੀ ਸੀਗੀ।
ਮੰਨ ਲਓ ਮੈਨੂੰ ਤੁਹਾਡਾ ਘਰ ਨਹੀਂ ਪਤਾ ਤੇ ਮੈਂ ਕੈਮਰੇ ਲੈ ਕੇ ਤੁਹਾਡੇ ਘਰ ਦੇ ਉੱਤੇ ਤੁਹਾਡੀਆਂ ਬੀਬੀਆਂ ਦੀ ਵੀਡੀਓ ਬਣਾਵਾਂ, ਉਹਨਾਂ ਦੇ ਇਲਜ਼ਾਮ ਹੈ, ਮੈਂ ਆਪਣਾ ਨਹੀਂ ਕਹਿ ਰਹੀ, ਲੋਕ ਕਹਿ ਰਹੇ ਆ। ਤਾਂ ਉਹਨਾਂ ਨੂੰ ਇਤਰਾਜ਼ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁੱਸੇ ਦੇ ਵਿੱਚ ਕੈਮਰਿਆਂ ਨੂੰ ਧੱਕੇ ਦਿੱਤੇ ਨੇ, ਉਹਨਾਂ ਨੇ ਇਹ ਕੀਤਾ ਹੈ। ਪਰ ਜੇ ਇਹਨਾਂ ਨੂੰ ਸੀਵਰੇਜ ਦੀ ਸਮੱਸਿਆ ਦਾ ਹੱਲ ਇਹਨਾਂ ਕੋਲ ਨਹੀਂ ਹੋ ਰਿਹਾ ਸੀ, ਇਹ SHO ਕੋਲ ਕਿਉਂ ਨਹੀਂ ਗਏ?
ਖਾਲਾਂ ਹੀ ਪੁਰਾਣੀਆਂ ਪੰਚਾਇਤਾਂ ਵੇਲੇ ਤਾਂ ਬੰਦ ਕਰਤੇ ਨੇ।
ਮੇਰਾ ਸਵਾਲ ਇਹ ਹੈ ਕਿ ਕੈਮਰੇ ਲਿਜਾ ਕੇ ਉਹਨਾਂ ਦੇ ਬਾਰ ਦੇ ਵਿੱਚ ਖਾਲੀਆਂ ਦਾ ਹੱਲ ਹੁੰਦਾ?
ਬਾਹਲੀਆਂ ਗੱਲਾਂ ਨਹੀਂ ਜਾਣਦੇ ਮੈਡਮ, ਇਹਦੇ ਚਪੇੜਾਂ ਕਿਉਂ ਮਾਰਿਆ?
ਉੱਥੇ ਹੋਇਆ ਅਸਲ ਵਿੱਚ ਕੀ ਹੈ, ਜਦੋਂ ਸਰਪੰਚ ਨੇ ਕਿਹਾ ਵੀ ਮੈਂ ਪੱਤਰਕਾਰ ਲੈ ਕੇ ਆਇਆ, ਉਹਨਾਂ ਨੇ ਪਰ ਘਰੇ, ਹੁਣ ਤੁਹਾਨੂੰ ਵੀਡੀਓ ਦਿਸ ਰਿਹਾ ਵੀ ਕੋਈ ਬੰਦਾ ਘਰੇ ਉਹਨਾਂ ਦੇ ਨਜ਼ਰ ਨਹੀਂ ਆ ਰਿਹਾ, ਕੱਲੀਆਂ ਬੀਬੀਆਂ ਸੀ। ਉਹ ਕਹਿੰਦੇ ਭਾਈ ਆਪਦਾ ਪੱਤਰਕਾਰੀ ਦਾ ਸਬੂਤ ਦਿਖਾਓ। ਫਿਰ ਉਹ ਯੂਟਿਊਬਰ ਸੀਗੇ, ਉਹ ਇਹ ਜਿਹੇ ਉਹਨਾਂ ਨੇ ਫਿਰ ਧੱਕੇ ਧੁੱਕੇ ਮਾਰੇ, ਉਹ ਮੰਨਦੇ ਨੇ, ਉਹ ਕਹਿੰਦੇ ਅਸੀਂ ਮਾਰੇ। ਇਹ ਉਹਨੂੰ ਜ਼ਿਆਦਤੀ ਕਹਿ ਰਹੇ ਆ। ਸਰਪੰਚ ਇਸੇ ਆੜ 'ਚ ਕਹਿੰਦਾ ਸੀ ਵੀ ਉਹਦੇ ਤੇ ਗਮਦੂਰ ਸਿੰਘ ਦੇ ਉੱਤੇ SC act ਦਾ ਪਰਚਾ ਤੇ 307 ਦਾ ਪਰਚਾ ਦਿਓ। SHO ਨਾਲ ਜਿੱਥੋਂ ਵਿਵਾਦ ਛਿੜਦਾ, ਉਹ ਇਸ ਵੀਡੀਓ ਤੋਂ ਛਿੜਦਾ ਜਿਹੜੀ ਉਹਦੇ ਬਾਰ ਦੇ ਵਿੱਚ ਕਿਸੇ ਦੇ, ਯਾਰ ਵੇਖੋ ਤੁਸੀਂ ਮੈਨੂੰ ਜੋ ਮਰਜ਼ੀ ਕਿਹੋ, ਕਿਸੇ ਦੇ ਬਾਰ ਦੇ ਵਿੱਚ ਇਸ ਤਰ੍ਹਾਂ ਜਾਣਾ, ਬੰਦਾ ਘਰੇ ਨਹੀਂ, ਪਤਾ ਔਰਤਾਂ ਘਰ ਦੀਆਂ ਘਰੇ ਆ ਜਾਂ ਘਰ ਦੇ ਮੈਂਬਰ ਜਿਹੜੇ ਹੋਰ ਪਰਿਵਾਰ ਦੇ ਬੱਚੇ ਘਰੇ ਆ, ਕੀ ਇਹ ਜਾਇਜ਼ ਆ? ਇਹ ਇੱਕ ਮੋਹਤਬਾਰ ਬੰਦੇ ਨੂੰ ਇਹ ਚੀਜ਼ ਸ਼ੋਭਾ ਦਿੰਦੀ ਆ ਆਪਣੇ ਪਿੰਡ ਦੇ ਵਿੱਚ? ਫਿਰ ਇੱਕ ਨਫ਼ਰਤ ਆ ਨਾ ਵੀ ਅਸੀਂ ਉਹਦੀ ਗੋਡੀ ਲਵਾਤੀ। ਜੇ ਹੁਣ ਉਹਨਾਂ ਦਾ ਵੀ ਇਹੀ ਕਹਿਣਾ ਵੀ ਜੇ ਸਾਡੇ ਘਰੇ ਬੇਪੱਤੀ ਕਰ ਦਿੰਦੇ, ਜਦੋਂ ਉਹ ਫਾਇਰ ਕਰਦਾ ਉਦੋਂ ਵੀ ਦੁਬਾਰਾ ਜਦੋਂ ਪੁਲਿਸ ਦੇ ਉੱਤੇ ਰੋੜੇ ਚਲਾਏ ਗਏ, ਦੁਬਾਰਾ ਫਿਰ ਹਜੂਮ ਉਹਦੇ ਘਰ ਨੂੰ ਪਿਆ। ਆਹ ਅਸਲੀਅਤ ਹੈ। ਫਾਇਰ ਹਵਾਈ ਕਰ ਰਿਹਾ, ਉਹ ਸਭ ਨੂੰ ਦਿਸ ਰਿਹਾ। ਅਸੀਂ ਕੋਈ ਉਹਦੀ ਸਪੋਰਟ ਨਹੀਂ ਕਰ ਰਹੇ, ਅਸੀਂ ਕਹਿੰਦੇ ਜਾਂਚ ਹੋਣੀ ਚਾਹੀਦੀ ਆ। ਜੇ ਸਰਪੰਚ ਦੋਸ਼ੀ ਆ, ਪੁਲਿਸ ਦੇ ਨਾਲ ਜ਼ਿਆਦਤੀ ਹੋਈ ਆ, ਪੁਲਿਸ ਦੀਆਂ ਲੜਕੀਆਂ ਨੂੰ ਧੂਇਆ ਗਿਆ, ਸਰਪੰਚ ਦੇ ਖਿਲਾਫ ਚਲਾਨ ਹੋਣਾ ਚਾਹੀਦਾ। ਅਸੀਂ ਕਰਾਵਾਂਗੇ। ਹੁਣ ਮੈਂ ਜਿੰਨੇ ਸਾਡੇ ਰਿਟਾਇਰਡ ਪੁਲਿਸ ਅਫਸਰ ਜ਼ਿਲ੍ਹੇ ਵਾਈਜ਼, ਮੈਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਵੀ ਮਤੇ ਪਾ ਕੇ ਚੰਦਭਾਨ ਵਾਲੇ ਮੈਟਰ ਦੇ ਖਿਲਾਫ, ਮੈਂ ਉਹ ਪਿੰਡ ਦੇ ਮਸਲੇ ਦੇ ਨਹੀਂ, ਜੋ ਪੁਲਿਸ ਨਾਲ ਉੱਥੇ ਹੋਇਆ, ਪੁਲਿਸ ਦੇ ਜਵਾਨਾਂ ਦੀਆਂ ਪੱਗਾਂ ਲੱਥੀਆਂ, ਉਹਨਾਂ ਦੇ ਸਿਰ ਪਾੜੇ ਗਏ, SHO ਬਾਜਾਖਾਨਾ ਦੇ ਸੱਟ ਲੱਗੀ ਆ, ਜਿਹੜੇ ਕਿ ਧਰਨਾ ਚੁਕਾਉਣ ਵਾਸਤੇ ਗਏ ਆ, ਉਹਦਾ ਵੀ ਤੁਹਾਨੂੰ ਮੈਂ ਸਬੂਤ ਦੇਵਾਂਗਾ। ਸਰਪੰਚ ਆਪਣੇ ਮੂੰਹੋਂ ਕਹਿ ਰਿਹਾ ਕਿ ਹੁਣ ਉਹ ਉਦੋਂ ਪਰਚਾ ਕਰੋਗੇ ਜਦੋਂ ਪੁਲਿਸ ਕੁੱਟਤੀ। ਹਰ ਥਾਂ ਤੇ ਯਾਰ ਪੁਲਿਸ ਨੂੰ ਦੋਸ਼ੀ ਨਾ ਬਣਾ ਲਿਆ ਕਰੋ, ਪੁਲਿਸ ਦੇ ਵਿੱਚ ਬਹੁਤ ਚੰਗੇ ਮੁਲਾਜ਼ਮ ਆ। ਅਸੀਂ ਮਤੇ ਪਾ ਕੇ ਹੁਣ SSP ਸਾਹਿਬ ਨੂੰ ਵੀ ਤੇ DGP ਸਾਹਿਬ ਨੂੰ ਵੀ ਦੇਵਾਂਗੇ। ਇਹ ਮੁਕੱਦਮਾ ਕੈਂਸਲ ਨਹੀਂ ਹੋਣ ਦੇਵਾਂਗੇ। ਠੀਕ ਹੈ, ਡਿਸਚਾਰਜ ਕਰਾਏ ਆ, ਹਾਈ ਕੋਰਟ ਤੱਕ ਰੁਖ ਕਰਾਂਗੇ। ਇਸ ਤਰ੍ਹਾਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਹੋਣ ਦੇਵਾਂਗੇ। ਜੇ ਪੁਲਿਸ ਇਸ ਤਰ੍ਹਾਂ ਹੋਣ ਲੱਗੀ ਤੇ ਲੋਕੋ, ਵਪਾਰੀਓ, ਸ਼ਰੀਫ ਲੋਕੋ, ਤੁਹਾਡਾ ਜਿਉਣਾ ਦੁੱਭਰ ਹੋ ਜਾਊਗਾ। ਇਸ ਤਰ੍ਹਾਂ ਫਿਰ ਜਿਹਦੇ ਮਗਰ ਭੀੜ ਆ ਨਾ, ਉਹ ਜੋ ਤੁਹਾਡੇ ਨਾਲ ਮਰਜ਼ੀ ਨੰਗਾ ਚਿੱਟਾ ਖੇਡ ਖੇਡੂਗਾ। ਹੁਣ ਦੂਜਾ ਮੈਨੂੰ ਗੁੱਸਾ ਹੈ ਜੱਟ ਭਾਈਚਾਰੇ ਤੇ ਆਪਦੇ ਤੇ। ਉਹ ਬੰਦੇ ਇਕੱਠੇ ਹੋ ਕੇ ਉਹਨਾਂ ਨੇ ਮੁੱਦਾ ਬਣਾ ਲਿਆ ਜੱਟ ਤੇ ਦਲਿਤ ਦਾ, ਜਦੋਂ ਕਿ ਮੁੱਦਾ ਸੀ ਲੜਾਈ ਪਿੰਡ ਦੀ ਨਿੱਜੀ ਹੋ ਸਕਦੀ ਆ, ਨਾਲੀ ਦਾ ਮੁੱਦਾ ਹੋ ਸਕਦਾ। ਆਹ ਕੁੜੀ ਦੀ ਇੰਟਰਵਿਊ ਸਾਰਾ ਨਿਤਾਰਾ ਕਰਦੀ ਆ, ਇਹ ਸੁਣ ਲਿਓ ਤੁਸੀਂ ਗਗਨ ਦੀ ਇੰਟਰਵਿਊ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਦਿਖਾਉਣਾ ਜਿਹ 'ਚ ਸਰਪੰਚ ਕਹਿ ਰਿਹਾ ਖੁਦ ਵੀ ਜਦੋਂ ਫਿਰ ਅਸੀਂ ਪੁਲਿਸ ਕੁੱਟਤੀ ਵੀ ਉਦੋਂ ਇਹ ਵੀਡੀਓ ਚਲਾਉਂਗੇ। ਆ ਲਓ ਸੁਣਿਓ, ਕੱਲਾ ਕੱਲਾ ਤੁਹਾਨੂੰ ਸਬੂਤ ਇਹਦਾ ਦੇਵਾਂਗਾ। ਆ ਲਓ।
ਕੰਮ ਕਰਦੇ ਆ, ਤੁਹਾਨੂੰ ਕੋਈ ਕੱਲ੍ਹ ਨੂੰ ਕਹਿ ਦਵੇ ਤੁਹਾਡੀ ਉਹ ਵੀਡੀਓ ਚਲਾਈ ਨਾ ਜਾਵੇ, ਹਾਲੇ ਤੱਕ ਕਿਸੇ ਚੈਨਲ ਨੇ ਚਲਾਈ ਨਹੀਂ ਬਿਨਾਂ ਸਫਰ ਤੋਂ। ਚਲਾਉਣੀ ਚਾਹੀਦੀ ਸੀ ਨਾ। ਤੜਕੇ ਦੀ ਗੁੰਡਾਗਰਦੀ ਦੀ ਹਾਲੇ ਤੱਕ ਵੀਡੀਓ ਨਹੀਂ ਚਲਾਈ। ਚੱਲੂ ਕਦੋਂ? ਜਦੋਂ ਪੁਲਿਸ ਨੂੰ ਕੁੱਟਤਾ ਉਦੋਂ ਚੱਲੂਗੀ। ਤਾਰਾ ਜੀ, ਇਹ ਸਵਾਲ ਆ ਜਿਹੜੇ ਇਹ ਗੱਲ ਆ।
ਹੁਣ ਜਿਹੜਾ ਬੰਦਾ ਪੁਲਿਸ ਨੂੰ ਇਸ ਤਰ੍ਹਾਂ ਚੈਲੰਜ ਕਰ ਰਿਹਾ, DSP ਨੂੰ ਉੱਥੇ ਚੈਲੰਜ ਕਰ ਰਿਹਾ, ਸਰਦਾਰ ਸ਼ਮਸ਼ੇਰ ਸਿੰਘ ਗਿੱਲ ਇੰਨੇ ਚੰਗੇ ਅਫਸਰ ਆ, ਉਹ ਜਿੱਥੇ ਕਿੱਥੇ ਵੀ ਰਹਿ ਕੇ ਆਏ ਆ, ਇੱਥੇ ਵੀ ਉਹਨਾਂ ਨੂੰ ਮੇਰਾ ਖਿਆਲ ਹੈ 3 ਸਾਲ ਦੇ ਕਰੀਬ ਲੱਗਿਆ ਨੂੰ ਹੋ ਚੱਲਿਆ। ਮੈਂ ਨਿਹਾਇਤ ਸ਼ਰੀਫ ਔਰ ਨਿਹਾਇਤ ਕਾਬਲ ਪੁਲਿਸ ਅਫਸਰ, ਉਹਦੇ ਨਾਲ ਜਿਹੜੀ ਬਹਿਸ ਬਸਾਈ ਹੁੰਦੀ ਆ, ਤੁਹਾਨੂੰ ਮੈਂ ਉਹ ਵੀ ਵੀਡੀਓ ਦਿਖਾਣਾ। ਉੱਥੇ ਉਹਨੂੰ ਕਹਿ ਰਿਹਾ ਡਿਪਟੀ ਸਾਹਿਬ ਨੂੰ, ਹਜੇ ਤਾਂ ਅਸੀਂ ਅੱਗ ਕੱਢਣੀ ਅੱਗ, ਹੁਣ ਅਸੀਂ ਪਾਣੀ ਉੱਥੋਂ ਦੀ ਲਗਾਵਾਂਗੇ। ਯਾਰ ਇੱਕ ਫਿਰਕੇ ਨੂੰ ਦਬਾ ਹੀ ਰਹੇ ਹੋ ਤੁਸੀਂ। 307 ਦਾ ਉਹਨਾਂ ਦੇ ਪਰਚਾ ਵੀ ਦਿੱਤਾ, ਜਦੋਂ ਕਿ ਉਹਨਾਂ ਨੇ ਪੁਲਿਸ ਨੂੰ ਬਚਾਇਆ।
ਜੇ ਸਾਡੀ ਗੱਲ ਗਲਤ ਹੈ ਤੇ ਜਾਂਚ ਹੋਣੀ ਚਾਹੀਦੀ, ਪਰ ਪੁਲਿਸ ਨੂੰ ਜਿਹੜੀ ਕੁੱਟਮਾਰ ਲੜਕੀਆਂ ਦੀ ਉਹ ਕਿੱਥੋਂ ਤੱਕ ਜਾਇਜ਼ ਆ? ਉਹ ਕ੍ਰਾਈਮ ਨਹੀਂ? ਉਹ ਜੁਰਮ ਨਹੀਂ? ਅਸੀਂ ਇਸ ਤਰ੍ਹਾਂ ਜਿਹੜਾ ਹੈਗਾ ਸਾਨੂੰ ਵੀ ਧਰਨੇ ਦੇਣੇ ਆਉਂਦੇ ਆ। ਅਸੀਂ ਰਿਟਾਇਰ ਆ, ਸਾਡੇ ਮੂੰਹ ਨੂੰ ਕੋਈ ਜਿੰਦਰੇ ਨਹੀਂ ਲੱਗੇ। ਮੈਂ ਅੱਜ ਬੇਨਤੀ ਕਰਦਾ ਰਿਟਾਇਰਡ ਪੁਲਿਸ ਅਫਸਰਾਂ ਨੂੰ, ਪ੍ਰਧਾਨ ਸਾਹਿਬ ਨੂੰ ਵੀ, ਇੰਨੇ ਨਿਹੱਥੇ ਜਿਹੇ ਹੋ ਕੇ ਨਾ ਬੈਠੋ, ਆਪਦੇ ਜਿਹੜੇ ਚੰਗੇ ਮੁਲਾਜ਼ਮ ਹੈ ਜਿਹੜੇ ਡਿਊਟੀ ਕਰਦੇ ਆ ਨਾ, ਇਹ ਜੇ ਸ਼ਿਕਾਰ ਹੋਇਆ ਉਹਨਾਂ ਦਾ ਸਾਥ ਦਿਓ। ਤੇ ਮੈਂ ਬਤੌਰ ਜੱਟ ਪਰਿਵਾਰ 'ਚ ਜੰਮਿਆ ਤੇ ਮੈਂ ਆਪਦੇ ਜੱਟ ਕਮਿਊਨਿਟੀ ਨਾਲ ਵੀ ਖੜੂੰਗਾ ਜੇ ਉਹਨਾਂ ਨਾਲ ਜਿੱਥੇ ਧੱਕਾ ਹੋਊਗਾ। ਅਸੀਂ ਕੁਛ ਨਹੀਂ ਲੈਣਾ ਨਾ ਕੁਲਦੀਪ ਸਿੰਘ ਸਰਪੰਚ ਤੋਂ ਨਾ ਗਮਦੂਰ ਸਿੰਘ ਤੋਂ। ਜਾਂਚ ਕਰਨ, ਜਿਹੜਾ ਗਲਤ ਆ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਰ ਉਹਦੀ ਆੜ ਦੇ ਵਿੱਚ ਇੱਕ ਭਾਈਚਾਰੇ ਨੂੰ ਗੰਦੀ ਕੌਮ ਕਿਹਾ ਜਾਂਦਾ ਆ। ਸੁਣ ਲਿਓ, ਕੀ ਅਸੀਂ ਗੰਦੀ ਕੌਮ ਹੈ? ਹਲੋ,
ਰਜੇਸ਼ ਕੁਮਾਰ ਜੀ, ਅਸੀਂ ਇਹਨਾਂ ਨੂੰ ਫਿਰ ਵੀ ਬੇਨਤੀ ਕੀਤੀ ਰਜੇਸ਼ ਕੁਮਾਰ ਜੀ ਨੂੰ, ਅਸੀਂ ਆਖਿਆ ਵੀ ਤੁਸੀਂ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰੋ, ਸਾਡੇ ਪਿੰਡ ਦਾ ਮਾਹੌਲ ਵਿਗੜਦਾ। ਪਰ ਜਿਹੜਾ ਕਿ ਉਹਨੇ ਲੈਣ ਦੇਣ ਕੀਤਾ ਸੀ, ਹੱਥ ਮਿਲਾਇਆ ਸੀ ਅੰਦਰ ਵੜ ਕੇ ਗਮਦੂਰ ਸਿੰਘ ਪੱਪੂ ਗੰਦੀ ਕੌਮ ਦੇ ਨਾਲ, ਤਾਂ ਉਹਦੇ ਨਾਲ
ਹੁਣ ਪੱਪੂ ਦੀ ਆੜ 'ਚ ਗੰਦੀ ਕੌਮ।
ਜੇਲ੍ਹ 'ਚ ਦੇਖੋ ਜੀ, ਜੋ ਪ੍ਰਸ਼ਾਸਨ ਦਾ ਹੁਕਮ ਹੁੰਦਾ, ਕਿਉਂਕਿ
ਹੁਣ ਜੇਲ੍ਹ ਜਾਣ ਦਾ ਖੁਦ ਮੰਨ ਰਿਹਾ ਵੀ ਜੋ ਪ੍ਰਸ਼ਾਸਨ ਦਾ ਫਿਰ ਹੁਕਮ ਹੁੰਦਾ, ਜੋ ਅਸੀਂ ਪ੍ਰਸ਼ਾਸਨ ਨਾਲ ਕੀਤੀ ਤੇ ਪ੍ਰਸ਼ਾਸਨ ਨੇ ਸਾਨੂੰ ਜੇਲ੍ਹ ਭੇਜਣਾ ਹੀ ਸੀ। ਹੁਣ ਸਰਪੰਚ ਦੀ ਵੀ ਸੁਣ ਲਈ ਤੁਸੀਂ ਪੁਲਿਸ ਨੂੰ ਕੁੱਟਣ ਵਾਲੀ, ਹੁਣ ਜਿਹੜਾ ਪੁਲਿਸ ਨਾਲ ਜੋ ਕੁਝ ਹੋਇਆ ਉਹ ਵੀ ਦੇਖ ਲਓ। ਇਹ ਸਭ ਗੋਲੀ ਚੱਲਣ ਤੋਂ ਪਹਿਲਾਂ ਦੀਆਂ ਕਹਾਣੀਆਂ, ਜਿਹੜੇ ਉਹਦੇ ਸਰਪੰਚ ਦੇ ਬਾਰ 'ਚ ਪਹਿਲਾਂ ਇਕੱਠੇ ਹੋ ਕੇ ਗਏ, ਬਾਅਦ ਵਿੱਚ ਜਦੋਂ ਰੋੜੇ ਮਾਰਨ ਤੋਂ ਬਾਅਦ ਇਕੱਠੇ ਹੋ ਕੇ ਜਦੋਂ ਜਾਂਦੇ ਆ, ਦੋ ਵਾਰੀ ਹੱਲਾ ਬੋਲਿਆ ਗਿਆ। ਅਗਰ ਉਹਦੀ ਔਰਤਾਂ ਦੀ ਘਰੇ ਕੋਈ ਬੇਇੱਜ਼ਤੀ ਕਰੇ ਆਉਂਦੇ ਜਾਂ ਹੋਰ ਕਰਦੇ, ਕੀ ਯਾਰ ਇਹ ਜੀ ਅਣਖ ਤੇ ਇੱਜ਼ਤ ਖਣੋ ਫਿਰ ਥੋੜਿਆ ਕਿ ਕੀ ਲੈਣ ਗਿਆ ਕਿ ਪਿੰਡ ਦਾ ਸਰਪੰਚ ਹੋ ਕੇ ਕਿਸੇ ਦੇ ਵੀ ਘਰੇ ਜਾਣਾ, ਕਿਸੇ ਦੀਆਂ ਔਰਤਾਂ ਦੀ ਫਿਰ ਇਹ ਕਿਹੜੀ ਮਨਸ਼ਾ ਨਾਲ ਉੱਥੇ ਬੰਦੇ ਇਕੱਠੇ ਕਰਕੇ ਲੱਗਿਆ। ਔਰ ਬਾਹਰ ਦੇ ਬੰਦੇ ਆ, ਇਹ ਕੁੜੀ ਗਗਨ ਨੂੰ ਪੁੱਛ ਰਹੀ ਆ ਵੀ ਆਹ ਬੰਦੇ ਤੁਸੀਂ ਸਰਪੰਚ ਸਾਹਿਬ ਦੱਸੋ ਵੀ ਤੁਸੀਂ ਇਹਨਾਂ ਨੂੰ ਪਹਿਚਾਣਦੇ ਹੋ? ਨਸ਼ੇੜੀ ਇਕੱਠੇ ਕੀਤੇ ਗਏ ਉੱਥੇ।
ਜੋ ਕੁਝ ਧਰਨੇ 'ਚ ਹੋਇਆ, ਉਸ ਤੋਂ ਬਾਅਦ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਉਹਦੇ 'ਚ ਐਸਸੀ ਐਸਟੀ,
ਤੁਸੀਂ ਵੀਡੀਓ ਤੇ ਨਹੀਂ ਭੈਣ ਜੀ, ਤੁਸੀਂ ਵੀਡੀਓ ਤੇ ਨਹੀਂ, ਤੁਸੀਂ ਤੇ ਆਓ ਮੇਰੇ ਨਾਲ।
ਇੱਕ ਨੈਰੇਟਿਵ ਮਾਹੌਲ ਸਿਰਜਿਆ ਗਿਆ, ਵੀਡੀਓ ਇੱਕ ਨੈਰੇਟਿਵ ਮਾਹੌਲ ਸਿਰਜਣ ਲਈ
ਸਰਪੰਚ ਸਾਹਿਬ, ਭੈਣ ਜੀ, ਤੁਸੀਂ ਇਹਨੂੰ
ਮੈਂ ਵੀ ਉਹੀ ਗੱਲ
ਕੀਤਾ ਗਿਆ ਸੀ ਕੋਸ਼ਿਸ਼।
ਉਲਝਾਓ ਨਾ।
ਕਰਨੀ ਸਵਾਲਾਂ।
ਮੈਂ ਤੁਹਾਨੂੰ ਇਹ ਸਵਾਲ ਪੁੱਛਿਆ, ਤੁਸੀਂ ਸਾਨੂੰ ਸਵਾਲ ਪੁੱਛਿਆ।
ਦੇਖੋ ਸਰ, ਮੇਰੀ ਗੱਲ ਸੁਣੋ, ਪਹਿਲੀ
ਅਸੀਂ ਭੈਣ ਜੀ, ਅਸੀਂ ਇਹ ਪੁੱਛਦੇ ਹਾਂ ਵੀ ਤੁਸੀਂ ਇੱਥੋਂ ਕਿੰਨਾ ਕਵਰ ਕਰਦੇ ਹੋ? 10 ਫੁੱਟ?
ਮੈਂ
ਖੜ ਜਾਓ ਯਾਰ, ਖੜ ਜਾਓ ਸਰਪੰਚ ਜੀ।
ਤੈਨੂੰ ਨਹੀਂ ਪਤਾ,
ਹੁਣ ਇਹ ਪਾਣੀ ਹੈ ਜਿਹੜਾ ਇਹਨਾਂ ਦੇ ਘਰਾਂ ਦਾ, ਇਹ ਕਿਵੇਂ ਨਿਕਲੂਗਾ? ਬਸ ਤੁਸੀਂ ਸਰਪੰਚ ਹੋ, ਮੋਹਰੀ ਹੋ ਪਿੰਡ ਦੇ, ਤੁਸੀਂ ਇਹ ਪਾਣੀ ਦਾ ਨਿਕਾਸ ਕਰਨਾ ਹੈ। ਇਹ ਤੁਹਾਡੇ ਕੋਲ ਆਏ ਵੀ ਨੇ, ਇਹਨਾਂ ਦੀ ਸਮੱਸਿਆ ਇਹ ਆਉਣਗੇ, ਹਨਾ? ਤੁਸੀਂ ਇਹ ਪਾਣੀ ਦਾ ਨਿਕਾਸ ਕਿਵੇਂ ਕਰ ਰਹੇ ਹੋ?
ਪਿਛਲੇ ਪੈਪ ਤੇ ਇੱਧਰਲੇ ਬਰਾਬਰ ਹੈ ਨਾ।
ਨਹੀਂ,
ਇਹ 18 ਲੱਖ ਰੁਪਏ ਦਾ ਪ੍ਰੋਜੈਕਟ ਆ ਭੈਣੇ, ਮੇਰੀ ਗੱਲ ਸੁਣ, 18 ਲੱਖ ਦਾ ਪ੍ਰੋਜੈਕਟ ਆ ਬਿਲਕੁਲ, ਜਿਹੜਾ 9 ਲੱਖ ਕਿ ਬੰਦ ਓਪਨਲੀ।
ਹਾਂਜੀ,
ਇਹ ਗੱਲ ਤਾਂ ਫਿਰ ਬਣਦੀ ਹੈ, ਤੁਸੀਂ ਸੱਚ ਵਿਖਾ ਦਿਓ ਉੱਥੇ ਜਾ ਕੇ ਕੈਮਰੇ ਤੇ।
ਆਹੀ ਕੈਮਰਾ ਹੀ ਹੈ ਜੀ, ਕੈਮਰਾ ਹੀ ਹੈ, ਤੁਸੀਂ ਬੋਲੋ।
ਪਹਿਲਾਂ ਮੇਰੀ ਗੱਲ ਸੁਣੋ ਸਰ, ਤੁਸੀਂ ਸਵਾਲਾਂ ਤੋਂ ਭੱਜ ਰਹੇ ਹੋ ਅੱਜ, ਤੁਸੀਂ ਆਪਣੇ ਸਰਪੰਚ ਸਾਹਿਬ ਨੂੰ ਹੀ ਸਵਾਲਾਂ ਤੋਂ ਭਜਾ ਰਹੇ ਹੋ। ਜਿਹੜੀਆਂ ਚੀਜ਼ਾਂ ਜਿਹੜੀਆਂ ਬਾਈਟਸ ਵਾਇਰਲ ਹੋਈਆਂ ਨੇ, ਉਹਦੇ ਵਿੱਚ ਸਿਰਫ ਇਹੀ ਗੱਲ ਕੀਤੀ ਗਈ ਨਾ ਕਿ ਸਾਡਾ 7 ਘਰਾਂ ਦਾ ਪਾਣੀ ਕੁਲਦੀਪ ਸਿੰਘ ਅੱਗੇ ਲੰਘਣ ਨਹੀਂ ਦੇ ਰਿਹਾ।
ਤੇ ਅਸੀਂ ਲੰਘਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਉਧਰਲੇ ਪਾਸੇ ਖਾਲਾ ਬਣਿਆ ਹੋਇਆ, ਅਸੀਂ ਬਣਾ ਰਹੇ ਨਾ, ਪੰਚਾਇਤ ਦੇ ਖਰਚੇ ਚੋਂ ਬਣ ਰਿਹਾ ਭੈਣੇ।
ਤੁਸੀਂ
ਇਹ ਤੋਂ ਪੁੱਛੋ ਤੁਸੀਂ, ਇਹ ਤੋਂ ਪੁੱਛੋ।
ਸਾਡੀ ਕੋਈ ਕਿਸੇ ਨਾਲ ਰਾਜੀਨਾਮਾ ਨਹੀਂ ਕੋਈ ਸਾਡਾ। ਜੇ ਸਾਡੀਆਂ ਬਹੂਆਂ ਕੁੱਟੀਆਂ ਗਈਆਂ, ਉਹਨਾਂ ਤੇ ਪਰਚੇ ਪੈਣੇ ਚਾਹੀਦੇ ਆ।
ਮੈਂ ਤਾਂ ਮਾਤਾ ਕਹਿੰਦੀ ਨਹੀਂ ਕਿ ਤੁਸੀਂ ਕਰੋ।
ਮੈਨੂੰ ਕੁਝ ਨਹੀਂ ਚਾਹੀਦਾ।
ਤੁਸੀਂ ਸਵਾਲ ਕਰੋ, ਸਵਾਲ ਜਾਇਜ਼ ਕਰੋ।
ਅਤੇ ਤੁਸੀਂ ਵਿੱਚੋਂ ਆਪਣਾ ਸਰਪੰਚ ਹੀ ਲੈ ਗਏ।
ਭੈਣ ਫੇਰ ਕੇ ਲੈ ਕੇ ਨਹੀਂ ਗਏ ਉਹਨੂੰ, ਕੁੱਟਿਆ ਮਾਰੇ ਬਹੁਤ ਜ਼ਿਆਦੇ ਸਾਡੇ ਪਿੰਡ ਦੇ ਤਾਂ ਲੱਤਾਂ ਬਾਹਾਂ।
ਸਰਪੰਚ ਨੇ ਭੈਣ ਜੀ ਦੇਖੋ, ਇੱਥੋਂ ਸਾਨੂੰ 2 ਫੁੱਟ ਪੈਂਦੀ ਆ।
ਸਾਡੇ ਪਿੰਡ ਤੇ ਪੂਰੇ ਤੇ ਮਾਤਮ ਛਾ ਗਿਆ, ਪੱਤਰਕਾਰੀ ਉੱਥੇ ਉਸ
ਤਾਂ ਹੀ ਤਾਂ ਸ਼ਰੇਆਮ ਧੱਕੇ ਮਾਰਿਆ ਉਹ।
ਮੈਨੂੰ ਤੁਸੀਂ ਦਿਓ ਵੀਡੀਓ।
ਸਾਡੇ ਪਿੰਡ ਤੇ ਪੂਰੇ ਤੇ ਮਾਤਮ ਛਾ ਗਿਆ, ਪੱਤਰਕਾਰੀ।
ਹੁਣ ਜਿਹੜਾ ਕੁਛ ਆਹ ਲੋਕ ਉੱਥੇ ਨੰਗਾ ਨਾਚ ਨੱਚ ਰਹੇ ਆ, ਰੋੜੇ ਮਾਰ ਕੇ ਭੰਗੜੇ ਪਾ ਰਹੇ ਆ, ਉੱਥੇ ਬੇਸਬਾਲ ਲੈ ਕੇ ਇਕੱਠੇ ਹੋ ਕੇ ਬੈਠੇ ਆ, ਇਹ ਬੰਦੇ ਉਸ ਬੰਦੇ ਦੇ ਘਰੇ ਐਂਟਰ ਕਰ ਜਾਂਦੇ ਤੇ ਕੀ ਕਰਦੇ ਤੁਸੀਂ ਆਪ ਅੰਦਾਜ਼ਾ ਲਾਓ। ਫਿਰ ਇੱਕ ਬੰਦੇ ਨੂੰ, ਇੱਕ ਧਿਰ ਨੂੰ ਦਬਾਈ ਜਾਣਾ ਕਿੱਥੋਂ ਤੱਕ ਜਾਇਜ਼ ਆ ਯਾਰ? ਫਿਰ ਅਗਲੇ ਨੇ ਆਪਦੀ ਸੈਲਫ ਪ੍ਰੋਟੈਕਸ਼ਨ ਲਈ ਜੋ ਕੀਤਾ ਠੀਕ ਕੀਤਾ। ਇਹ ਬੰਦੇ ਜਿਹੜੇ ਹੁਣ ਮਾਤਾ ਕਹਿੰਦੀ ਵੀ ਸਾਡੀਆਂ ਬਹੂਆਂ ਨੂੰ ਕੁੱਟੇ, ਜਿਹੜੀਆਂ ਕੁੜੀਆਂ ਨੂੰ ਕੁੱਟਿਆ ਗਿਆ ਪੁਲਿਸ ਵਾਲੀਆਂ ਨੂੰ, ਕੀ ਗੱਲ ਉਹ ਕਿਸੇ ਦੀਆਂ ਧੀਆਂ ਨਹੀਂ? ਅਸੀਂ ਹੁਣ ਵੀ ਬੇਨਤੀ ਐਸਐਸਪੀ ਸਾਹਿਬ ਨੂੰ ਕਰਦੇ, ਜਿਹੜੇ ਇਸ ਮੁਕੱਦਮੇ ਦੇ ਹੱਕੀ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਮੈਂ ਮਤੇ ਪਾਉਣ ਦੀ ਵੀ ਅਪੀਲ ਕੀਤੀ ਆ ਡਿਸਟ੍ਰਿਕਟ ਵਾਈਜ਼ ਵੀ ਜਿਹੜਾ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਜੋ ਜ਼ਿਆਦਤੀ ਕੁੜੀਆਂ ਨਾਲ ਹੋਈ ਆ, ਉਹ ਜਿਹੜੇ ਚਲਾਨ ਬੰਦੇ ਦੋਸ਼ੀ ਦਿੱਤੇ ਜਾਣੇ ਚਾਹੀਦੇ ਆ। ਹਾਂ, ਜਿਹੜੇ ਬੇਗੁਨਾਹ ਉਹ ਰਿਲੀਜ਼ ਕੀਤੇ ਜਾਣੇ ਚਾਹੀਦੇ ਆ। ਅਗਰ ਨਾ ਹੁਣ ਪੁਲਿਸ ਕਰੂਗੀ, ਅਸੀਂ ਫਿਰ ਲੜਾਈ ਲੜਾਂਗੇ। ਹੋਰ ਕੋਈ ਲੜੇ ਨਾ ਲੜੇ, ਮੈਂ ਆਪਦੇ ਮੁਲਾਜ਼ਮਾਂ ਨਾਲ ਖੜੂੰਗਾ। ਜਿੱਥੇ ਸਾਡੀ ਪੁਲਿਸ ਦਾ ਕੋਈ ਗੁਨਾਹ ਨਹੀਂ ਹੈਗਾ, ਉਹ ਵੀ ਕਿਸੇ ਦੇ ਧੀ ਪੁੱਤ ਨੇ, ਉਹ ਵੀ ਕਿਸੇ ਦੇ ਬਾਪ ਹੈ, ਘਰੋਂ ਪੱਗਾਂ ਬੰਨ੍ਹ ਕੇ ਆਏ, ਲੁਹਾ ਕੇ ਸਿਰ ਪੜਾ ਕੇ ਗਏ, ਕੀ ਗੱਲ ਉਹਨਾਂ ਦੀ ਕੋਈ ਇੱਜ਼ਤ ਨਹੀਂ? ਹਾਂ, ਜਿਹੜਾ ਮਾੜੇ ਮੁਲਾਜ਼ਮ ਹੈ ਕਦੇ ਸਾਥ ਨਾ ਉਹਨਾਂ ਦਾ ਦਿੱਤਾ, ਨਾ ਅੱਜ ਦਈਏ ਨਾ ਕੱਲ੍ਹ ਦਈਏ। ਤੁਹਾਡਾ ਵੀ ਲੋਕੋ ਸਾਥ ਦੇਣਾ ਬਣਦਾ ਪੰਜਾਬ ਦੇ ਲੋਕਾਂ ਨੂੰ। ਹੁਣ ਦੇਖੋ ਇਹ ਮੁੱਦਾ ਕੀ ਖੜਾ ਕਰਕੇ ਤੇ ਪਿੱਛੇ ਜਥੇਬੰਦੀਆਂ ਖੜੀਆਂ ਹੋ ਗਏ, ਕਿੱਧਰ ਨੂੰ ਘੁਮਾਇਆ ਗਿਆ ਤੇ ਇਹਨਾਂ ਨੂੰ ਧੱਕੇ ਦੇ ਨਾਲ ਰਿਲੀਜ਼ ਕਰਾਇਆ ਗਿਆ। ਤੇ ਪੰਜਾਬ ਦੇ ਕਾਨੂੰਨ ਦੀ ਹਾਲਤ ਫਿਰ ਕੀ ਹੋਊਗੀ, ਕਿਹੋ ਜਿਹੀ ਹੋਊਗੀ ਕਾਨੂੰਨ ਵਿਵਸਥਾ ਪੰਜਾਬ ਦੀ? ਕਿਸੇ ਮੁਲਕ ਦੇ ਵਿੱਚ ਇਸ ਤਰ੍ਹਾਂ ਦਾ ਅੱਜ ਤੱਕ ਵੇਖਿਆ ਕੁਛ? ਧਰਨਾ ਚੁਕਾਉਣ ਆਈ ਪੁਲਿਸ ਦੇ ਉੱਤੇ ਇੱਟਾਂ ਰੋੜੇ ਚਲਾਏ ਗਏ। ਉਹ ਜੇ ਤੁਹਾਨੂੰ ਮੈਂ ਉਹ ਸਾਰੀ ਵੀਡੀਓ ਦਿਖਾਵਾਂ, ਦੇਖੀ ਨਹੀਂ ਜਾਂਦੀ ਉਹ। ਤੇ ਸਾਡੇ ਹੁਣ ਜੱਟਾਂ ਨੂੰ ਘੜਾਮਾ ਚੌਧਰੀ, ਪਤਾ ਨਹੀਂ ਉਹ ਗੁੰਡੇ ਕੀ ਕੁਛ ਇਹ ਬੋਲਦੇ ਸੀ। ਇੱਕ ਆਹ ਨਵੀਂ ਚੀਜ਼ ਇਹਨਾਂ ਨੇ ਨਾਲ ਰਲਾਤੀ, ਗੰਦੀ ਕੌਮ।
ਹੁਣ ਮੈਂ ਆਪਦੇ ਜੱਟ ਭਾਈਚਾਰੇ ਨੂੰ ਬੇਨਤੀ ਕਰੂੰਗਾ, ਤੁਸੀਂ ਇਕੱਠੇ ਨਾ ਨਾ ਹੋਏ ਤੇ ਜੋ ਕੁਝ ਚੰਦਭਾਨ ਦੇ ਵਿੱਚ ਸਟੇਜਾਂ ਤੇ ਬੋਲਿਆ ਗਿਆ, ਉਹ ਆਉਣ ਵਾਲਾ ਸਮਾਂ ਤੁਹਾਡਾ ਦੇਖ ਲਓ ਕਿਹੋ ਜਿਹਾ ਹੋਊਗਾ। ਸੀਲਿੰਗ ਐਕਟ ਦੀ ਡਿਮਾਂਡ ਦੇ ਥੱਲੇ ਪੈਲੀਆਂ ਖੋਹਣ ਦੀ ਗੱਲ ਹੋਈ। ਤੁਸੀਂ ਦੱਸੋ ਵੀ ਹੁਣ ਪਿੰਡਾਂ ਦੇ ਵਿੱਚ ਕਿੰਨੇ ਕੁ 100 ਕਿੱਲਿਆਂ ਵਾਲੇ ਜ਼ਿਮੀਂਦਾਰ ਆ, ਕਿੰਨੇ ਕੁ 50 ਕਿੱਲਿਆਂ ਵਾਲੇ ਜ਼ਿਮੀਂਦਾਰ ਆ? 5, 10, 15 ਕਿੱਲੇ ਵਾਲੇ ਆ ਵੱਧ ਤੋਂ ਵੱਧ। ਤੇ ਤੁਹਾਨੂੰ ਵੀ ਸਿੱਧੇ ਹੋਣਗੇ ਲੋਕ। ਉਹ ਆਪਣੇ ਬੰਦਿਆਂ ਦੇ ਪਿੱਛੇ ਖੜ੍ਹੇ, ਤੁਸੀਂ ਆਪਦੇ ਭਾਈਚਾਰੇ ਦੇ ਪਿੱਛੇ ਖੜ੍ਹਨ ਜੋਗੇ ਨਹੀਂ। ਮੈਂ ਜਦੋਂ ਬਾਪੂ ਬਲਕੌਰ ਸਿੰਘ ਨੇ ਕਿਹਾ ਸੀ ਨਾ ਜੱਟ ਡਰਪੋਕ ਆ, ਮੈਂ ਬੜਾ ਗੁੱਸਾ ਉਹਦੇ ਨਾਲ ਕੀਤਾ ਸੀ। ਮੈਂ ਜੀ ਤੁਸੀਂ ਇਹ ਚੰਗੀ ਗੱਲ ਨਹੀਂ ਕੀਤੀ, ਪਰ ਅੱਜ ਮੈਨੂੰ ਲੱਗਦਾ ਵੀ ਜਿਹੜੀ ਉਹਨੇ ਗੱਲ ਕਹੀ, ਮੈਨੂੰ ਲੱਗਦਾ ਉਹ ਠੀਕ ਹੀ ਕਹੀ ਉਹਨੇ।
ਮੇਰੇ ਨਾਲ ਬੰਦਾ ਦੁਨੀਆ ਦਾ ਕੋਈ ਜੱਟ ਜੱਟ ਨਹੀਂ ਹੋ ਸਕਦਾ। ਨੰਗਾ ਚਿੱਟਾ ਮੈਂ, ਸਾਰੇ ਜੱਟ ਡਰਪੋਕ ਨੇ।
ਇਹ ਉਦੋਂ ਕਹੀ ਸੀ ਜਦੋਂ ਲੁਧਿਆਣੇ ਇੱਕ ਰੌਲਾ ਖੜ੍ਹਾ ਹੋਇਆ ਸੀ, ਧੀਆਂ ਦੀਆਂ ਗਾਲਾਂ ਕੱਢੀਆਂ ਸੀ ਇੱਕ ਬੰਦੇ ਨੇ। ਉਹ ਵੀ ਅਸੀਂ ਉਦੋਂ ਲੜਾਈ ਲੜੀ, ਫਿਰ ਪਰਚਾ ਕਰਵਾਇਆ। ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਦੇ। ਤੇ ਮੈਂ ਤਾਂ ਭਾਈ ਜੱਟਾਂ ਦੇ ਘਰੇ ਜੰਮਿਆ, ਸਿੱਖਾਂ ਦੇ ਘਰੇ ਜੰਮਿਆ, ਮੈਂ ਤਾਂ ਆਪਦੇ ਜੱਟ ਭਾਈਚਾਰੇ ਨਾਲ ਵੀ ਖੜੂੰਗਾ ਤੇ ਆਪਦੀ ਕੌਮ ਨਾਲ ਵੀ ਖੜ੍ਹਾ ਵੀ ਹਾਂ, ਪਹਿਲਾਂ ਵੀ ਖੜ੍ਹਾ। ਤੁਸੀਂ ਕਦੋਂ ਜਾਗੋਗੇ? ਅਸੀਂ ਇਹ ਨਹੀਂ ਕਹਿੰਦੇ ਕਿਸੇ ਨਾਲ ਅਸੀਂ ਲੜਨਾ ਕਿਸੇ ਨਾਲ, ਤਾਂ ਅਸੀਂ ਤਾਂ ਹਮੇਸ਼ਾ ਗਰੀਬਾਂ ਦੀ ਹੈਲਪ ਕੀਤੀ ਔਰ ਕਰਦੇ ਰਹਿਣਾ। ਪਰ ਹੁਣ ਆਪਣੇ ਜਿਹੜੇ ਜੱਟ ਭਾਈਚਾਰੇ ਦੇ ਗਰੀਬ ਜੱਟ ਆ, ਉਹਨਾਂ ਦੇ ਬੱਚਿਆਂ ਵੱਲ ਵੀ ਧਿਆਨ ਦਿਓ। ਹਾਂ, ਸਾਡਾ ਕਿਸੇ ਗਰੀਬ ਨਾਲ ਕੋਈ ਵਿਤਕਰਾ ਨਹੀਂ, ਹਮੇਸ਼ਾ ਹਿੱਕ ਨਾਲ ਲਾਏ ਔਰ ਲਾਉਂਦੇ ਰਹਿਣਾ। 20 ਤਰੀਕ ਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਅਸੀਂ ਚੰਦਭਾਨ ਪਿੰਡ ਜਾਵਾਂਗੇ। ਅਸੀਂ ਕੋਈ ਲੜਨ ਨਹੀਂ ਜਾਣਾ ਕਿਸੇ ਨਾਲ, ਅਸੀਂ ਸ਼ਾਂਤੀ ਦਾ ਸੰਦੇਸ਼ ਲੈ ਕੇ ਜਾਣਾ ਵੀ ਭਾਈ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਔਲਾਦ, ਤੁਹਾਨੂੰ ਇੱਕ ਸਾਜ਼ਿਸ਼ ਦੇ ਤਹਿਤ ਲੜਾਇਆ ਜਾ ਰਿਹਾ। ਸਾਡਾ ਇੱਕ ਨਹੁੰ ਮਾਸ ਦਾ ਰਿਸ਼ਤਾ ਮਜ਼ਦੂਰ ਦਾ ਤੇ ਕਿਸਾਨ ਦਾ, ਇਹਨੂੰ ਆਪਾਂ ਨਾ ਖਰਾਬ ਹੋਣ ਦਈਏ ਕੁਝ ਲੋਕਾਂ ਦੇ ਪਿੱਛੇ ਲੱਗ ਕੇ। ਕਿਸੇ ਨੇ ਕੰਮ ਨਹੀਂ ਆਉਣਾ, ਕੰਮ ਪਿੰਡ ਦਿਆਂ ਨੇ ਪਿੰਡ ਦਿਆਂ ਦੇ ਹੀ ਆਉਣਾ। ਸਾਨੂੰ ਇਹ ਸੋਚਣਾ ਪਊਗਾ ਹੁਣ ਕੁਛ। ਤੇ ਮੈਨੂੰ ਕੁਛ ਸ਼ਰਮ ਆਉਂਦੀ ਆ, ਇੱਕ ਅਮਿਤੋਜ ਮਾਨ ਤੇ ਲੱਖਾ ਸਿਧਾਣਾ, ਇਹਦਾ ਰੌਲਾ ਸੀਗਾ। ਉਹ ਪੱਪੂ ਜਿਹੜੇ ਕਹਿੰਦੇ ਆ ਉਹਦੇ ਕੋਲ ਕੋਈ ਠੇਕੇਦਾਰੀ ਹੋਣੀ ਆ। ਤੁਹਾਨੂੰ ਪਤਾ ਵੀ ਇਹਨਾਂ ਦਾ ਕੀ ਪਿੱਛੇ ਕੀ ਇਹ ਜ਼ੋਰ ਲੋਕ ਨੇ, ਆਦਤਾਂ ਤਾਂ ਉਹੀ ਰਹਿਣੀਆਂ। ਜੇ ਤੁਸੀਂ ਆਪਣੇ ਭਾਈਚਾਰੇ ਨਾਲ ਖੜ੍ਹ ਨਹੀਂ ਨਾ ਸਕਦੇ ਤਾਂ ਉਹਨੂੰ ਮਾੜਾ ਵੀ ਨਾ ਕਹੋ। ਹੁਣ ਇਸ ਗੰਦੀ ਕੌਮ ਦੇ ਵਿੱਚ ਤੁਸੀਂ ਵੀ ਆਉਂਦੇ ਹੋ, ਤੇ ਮੈਂ ਤਾਂ ਇਹਦਾ ਨਾਂ ਨਹੀਂ ਲੈਣਾ ਚਾਹੁੰਦਾ ਆਪਦੀ ਜ਼ਬਾਨ ਤੋਂ। ਇਹ ਕੀ ਹੈ, ਮੈਂ ਕਹਿੰਦਾ ਵੀ ਜਿੱਦੇ ਕਿਤੇ ਮੈਂ ਇਹਦੀ ਕੁੰਡਲੀ ਖੋਲ੍ਹ ਲਈ ਨਾ, ਤੇ ਮੂੰਹ ਲੁਕਾਉਣਾ ਇਹਨੂੰ ਔਖਾ ਹੋ ਜਾਊਗਾ। ਪਰ ਮੈਂ ਚਾਹੁੰਦਾ ਨਹੀਂ ਕਿਸੇ ਨਾਲ ਐਵੇਂ ਵਾਦ ਵਿਵਾਦ 'ਚ ਪੈਣਾ। ਤੇ ਮੈਨੂੰ ਗੁੱਸਾ, ਸ਼ਰਮ ਆਈ ਇਸ ਚੀਜ਼ ਦੀ ਵੀ ਜੱਟਾਂ ਦੇ ਘਰੇ ਤੁਸੀਂ ਜਨਮ ਲੈ ਕੇ ਤੇ ਇੱਕ ਆਪਦੀ ਤੇਰੀ ਨਿੱਜੀ ਉਹਦੇ ਨਾਲ ਕੋਈ ਹੋ ਸਕਦੀ ਆ, ਪਰ ਉਹ ਸਾਰੇ ਜੱਟ ਕੌਮ ਨੂੰ ਗਾਲਾਂ ਕੱਢ ਰਹੇ ਆ।
ਤੇ ਤੁਹਾਡੇ ਇੱਕ ਹਵਾ ਦੇ ਰੁੱਖ ਨੂੰ ਦੇਖ ਕੇ, ਚਾਰ ਲੋਕਾਂ ਦੇ ਇਕੱਠ ਨੂੰ ਦੇਖ ਕੇ ਤੁਸੀਂ ਇਹੋ ਜਿਹੀਆਂ ਚਮਚਾਗਿਰੀਆਂ ਕਰੋਗੇ ਨਾ, ਤੁਸੀਂ ਆਪਣਿਆਂ ਵੱਲੋਂ ਵੀ ਗਏ ਤੇ ਅਗਲਿਆਂ ਨੇ ਤੁਹਾਨੂੰ ਆਪਦੇ 'ਚ ਬਹਾਉਣਾ ਨਹੀਂਗਾ। ਅਗਲਿਆਂ ਨੇ ਮੋੜਿਆ ਨਾ ਸਰਬਜੀਤ ਐਮਪੀ, ਇੰਨਾ ਵੀ ਲਿਹਾਜ਼ ਨਹੀਂ ਕੀਤਾ ਵੀ ਉਹਦੇ ਪਿਓ ਦੀ ਕੁਰਬਾਨੀ ਕੀ ਆ। ਮੇਰਾ ਲੱਖ ਮਤਭੇਦ ਸਰਬਜੀਤ ਨਾਲ ਹੋ ਸਕਦਾ, ਪਰ ਉਹਦੇ ਪਿਤਾ ਦੇ ਅੱਗੇ ਹਮੇਸ਼ਾ ਸਿਰ ਝੁਕਾਇਆ, ਦਿਲ ਵੱਡਾ ਰੱਖਿਆ। ਉਹਦੇ ਪਿਤਾ ਦੇ ਅੱਗੇ ਹਮੇਸ਼ਾ ਨਮਸਕਾਰ। ਉਹ ਜੋ ਉਹਦੇ ਨਾਲ ਕੀਤੀ ਸਾਨੂੰ ਦੁੱਖ ਲੱਗਿਆ। ਕੋਈ ਜਵਾਬ ਦੇ ਸਕਦਾ ਤਾਂ ਮੈਨੂੰ ਦੇ ਇਸ ਚੀਜ਼ ਦਾ।
ਕਿਹਨਾਂ ਦਾ ਬਣਿਆ? ਇੱਕ ਪਾਸੇ ਜਿਹੜਾ ਮੀਡੀਆ ਦੇ ਕੈਮਰੇ ਤੇ ਆਪ ਹੀ ਕਹਿ ਰਿਹਾ ਕਿ 30-40 ਕਿੱਲੇ ਜ਼ਮੀਨ ਦੇ ਨੇ ਮੇਰੇ ਕੋਲ, ਤੇ ਦੂਜੇ ਪਾਸੇ ਉਹ ਨੇ ਜਿਨ੍ਹਾਂ ਕੋਲੇ ਮੁੰਡਾ ਵਿਆਹੁਣ ਤੋਂ ਬਾਅਦ ਕਮਰਾ ਪਾਉਣ ਨੂੰ ਥਾਂ ਵੀ ਨਹੀਂ ਹੈ। ਬੇਜ਼ਮੀਨੇ ਬੇਘਰੇ ਲੋਕ। ਇਸ ਕਰਕੇ ਇਹ ਮਾਨਸਿਕਤਾ ਪਈ ਆ ਕਿ ਜਿਹੜਾ ਇਹ ਜਮਾਂ ਥੱਲੇ ਲੱਗਿਆ ਹੋਇਆ ਬੰਦਾ, ਇਹ ਅੱਜ ਆਪਦੀ ਮਰਜ਼ੀ ਨਾਲ ਗੱਲ ਕਿਵੇਂ ਕਰੂਗਾ? ਹੁਣ ਉਹ ਮੋਹਰ ਉਹ ਗਰੀਬੀ ਚੋਂ ਚਾਚੇ ਵਾਲੀ ਵੀ ਜਿਹੜੇ
ਹੁਣ ਅਸਲੀ ਗੱਲ ਸੁਣੋ,
ਚੋਂ ਇਹ ਸਾਰੀ ਘਟਨਾ ਵਾਪਰੀ ਆ ਵੀ ਜਿਹੜੇ ਅੱਗੇ ਮੋਹਰ ਕੋਠੀ ਚੋਂ ਚਾਚੇ ਵਾਲੀ ਚੋਂ ਲੱਗਦੀ ਸੀ, ਹੁਣ ਉਹ ਮੋਹਰ ਉਹ ਗਰੀਬ ਪਰਿਵਾਰ ਦੇ ਘਰੇ ਲੱਗਦੀ ਆ। ਇਹ ਉਹਨਾਂ ਨੂੰ ਕਿਵੇਂ ਬਰਦਾਸ਼ਤ ਹੋ ਜੂ?
ਦੱਸੋ ਕਿ ਕੋਈ ਪਿੰਡ ਦੇ ਵਿੱਚ ਅੱਜ ਤੱਕ ਕੋਈ ਗੱਲ ਕਿਸੇ ਨੇ ਇਹੋ ਜਿਹੀ ਸੁਣੀ ਹੈ?
ਔਰ ਉਹ ਤੋਂ ਵੀ ਵੱਡੀ ਗੱਲ
ਇਹ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਇੱਕ ਮਾਨਸਿਕਤਾ ਲੈ ਕੇ ਲੋਕ ਚੱਲੇ ਹੋਏ ਆ। 40 ਕਿੱਲੇ ਜੇ ਕਿਸੇ ਕੋਲੇ ਭਾਈ ਜ਼ਮੀਨ ਹੋਊਗੀ, ਕਿਹੜਾ ਉਹਨੇ ਕਿਸੇ ਦੀਆਂ ਠੱਗੀਆਂ ਮਾਰ ਕੇ ਬਣਾਈ ਹੈ? ਤੁਸੀਂ ਇਨਕੁਆਇਰੀ ਕਰਾ ਸਕਦੇ ਹੋ। ਹੁਣ
ਕੀਤੀ, ਇਹਦੀ ਚਰਚਾ ਕਿਸਾਨੀ 'ਚ ਛੇੜੀ, ਦੀ ਵੰਡ ਦੀ ਸ਼ੁਰੂਆਤ ਕੀਤੀ, ਇਹਦੀ ਚਰਚਾ ਕਿਸਾਨੀ 'ਚ ਛੇੜੀ, ਤਾਂ ਵੱਡੇ ਭੂਮੀਪਤੀਆਂ ਨੇ ਇਹ ਪ੍ਰਚਾਰ ਕੀਤਾ ਕਿ ਜ਼ਮੀਨਾਂ ਖੋਹਣ ਆ ਰਹੇ ਨੇ।
ਵੱਡੇ ਭੂਮੀਪਤੀ ਕਿਹੜੇ ਆ ਪੰਜਾਬ 'ਚ, ਮੈਨੂੰ ਦੱਸੋ ਤਾਂ ਸਹੀ। ਕੋਈ ਦੱਸ ਸਕਦਾ ਬੰਦਾ ਤਾਂ ਜ਼ਰੂਰ ਦੱਸਿਓ। ਹਰ ਬੰਦਾ ਇਹ ਜੱਟਾਂ ਦੇ ਮਗਰ ਪਿਆ ਹੋਇਆ। ਅਗਲੀ ਵੀਡੀਓ ਮੈਂ ਕਰੂੰਗਾ ਇੱਕ ਜਿੰਨੀ ਨਫ਼ਰਤ ਜੱਟਾਂ ਦੇ ਨਾਲ ਕੀ ਆ, ਇਸ ਵੀਡੀਓ 'ਚ ਮੈਂ ਨਹੀਂ ਉਹ ਕਰਨੀ। ਇੱਕ ਵਿਆਨਾ ਕਾਂਡ ਹੋਇਆ ਸੀ 2009 ਦੇ ਵਿੱਚ, ਡੇਰਾ ਬੱਲਾਂ ਦਾ ਮੁਖੀ ਉੱਥੇ ਕਤਲ ਹੋ ਗਿਆ ਸੀ ਉਹਦਾ, ਤੇ ਜੋ ਕੁਛ ਉਹ ਸਿੱਖ ਬੱਚਿਆਂ ਦੇ ਨਾਲ ਉੱਥੇ ਹੋਇਆ ਉਹ ਅਗਲੀ ਵੀਡੀਓ 'ਚ ਕਰਾਂਗੇ। ਹੁਣ 20 ਤਰੀਕ ਵਾਲਾ ਮੈਨੂੰ ਕਮੈਂਟਾਂ ਵਿੱਚ ਦੱਸਿਓ ਵੀ ਜੱਟੋ ਤੁਸੀਂ ਇੱਕ ਹੋਣਾ ਕਿ ਨਹੀਂ ਹੋਣਾ। ਤੇ ਮੇਰੀ ਪੁਲਿਸ ਅਫਸਰਾਂ ਨੂੰ ਵੀ ਬੇਨਤੀ ਆ, ਚੰਗੇ ਮੁਲਾਜ਼ਮਾਂ ਦਾ ਸਾਥ ਦਿਓ। ਉਹਨਾਂ ਨਾਲ ਜ਼ਿਆਦਤੀ ਹੋਈ ਆ, ਬਹੁਤ ਹੋਈ ਆ, ਉਹਨਾਂ ਨਾਲ ਖੜਨਾ ਸਾਡਾ ਫਰਜ਼ ਬਣਦਾ। ਕੋਈ ਖੜੇ ਨਾ ਖੜੇ, ਮੈਂ ਤਾਂ ਖੜੂੰਗਾ। ਦਿਓ ਆਗਿਆ, ਸਤਿ ਸ੍ਰੀ ਅਕਾਲ।